ਸਾਰੇ ਖੜੇ ਆ, ਸਰਪੰਚ ਖੜਾ ਦੇਖੋ ਜੀ।
ਓਕੇ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ, ਆਓ।
ਮੈਮ ਆਇਓ, ਨਾਲ ਹੀ ਆਇਓ ਮੈਮ।
ਕੋਈ ਪਤਾ ਲੱਗਿਆ।
ਮੈਮ ਦੇਖਿਓ ਸਾਹਮਣੇ, ਸਰ ਸਾਹਮਣੇ ਦੇਖਿਓ ਜੀ। ਵੇਟ ਕਰਿਓ, ਵੇਟ ਕਰਿਓ ਜੀ। ਸਰ ਥੋੜਾ ਪਿੱਛੇ ਵੇਟ ਕਰਿਓ ਸਰ।
ਚਲੋ।
ਉਰੇ ਖੜੋ ਬੱਚੇ, ਛੇਤੀ ਛੇਤੀ ਘੁੰਮ ਕੇ।
ਆਜੋ ਪੁੱਤ, ਅੱਗੇ ਆਜੋ ਰਾਜੇ।
ਇੱਧਰ ਘੁੰਮੋ ਬੱਚੇ।
ਆ ਕਰਾ ਦੀ ਸਿੱਧੇ ਬੱਚੇ ਸਿੱਧੇ।
ਇੱਧਰ ਦੇਖੋ ਸਾਰੇ, ਇੱਧਰ
ਮੈਡਮ, ਮੈਡਮ।
ਮੈਡਮ ਦੇਖਿਓ ਸਾਹਮਣੇ।
ਮੈਡਮ, ਤੁਸੀਂ ਵੀ ਆਓ। ਨਵੀਨ ਸਰ ਕਿੱਥੇ? ਨਵੀਨ ਸਰ, ਉਹ ਪਿੱਛੇ ਹੋ ਜਾਓ।
Okay sir.
ਹੋ ਜਾਓ, ਹੋ ਜਾਓ।
ਬੱਚੇ ਇੱਧਰ ਆ ਦੇ। ਵੇਟ ਕਰਿਓ ਸਰ, ਵੇਟ ਕਰਿਓ।
ਤਿਆਰੀਆਂ ਸਕੂਲ ਅਧਿਆਪਕਾਂ ਨੇ ਕੀਤੀਆਂ ਨੇ, ਬਹੁਤ ਦਿਨ ਤੋਂ ਨਗਰ ਵਾਸੀਆਂ ਨੇ ਬਹੁਤ ਦਿਨ ਤੋਂ ਤਿਆਰੀਆਂ ਕੀਤੀਆਂ ਨੇ ਸਮਾਗਮ ਦੀਆਂ। ਸਾਡੇ ਕੱਲ੍ਹ ਦੇ ਹੀ ਕਈ ਦਿਨ ਤੋਂ ਤਿਆਰੀਆਂ
ਸਾਈਡ ਤੇ ਹੋ ਜਾਓ।
ਮੰਤਰੀ ਸਾਹਿਬ ਦੇ ਸਵਾਗਤ ਲਈ।
ਆਜੋ ਜਨਾਬ।
ਤੇ ਸਾਰਾ ਬਲਾਕ ਦੇ ਅਧਿਆਪਕ ਸਾਹਿਬਾਨ ਅਤੇ raiyan school ਦੇ ਵਿਹੜੇ 'ਚ ਪਹੁੰਚੇ, ਉਹਨਾਂ ਨੂੰ ਜੀ ਆਇਆਂ, ਸਾਰਿਆਂ ਦਾ ਬਹੁਤ ਧੰਨਵਾਦ ਕੀਤਾ ਜਾਂਦਾ ਹੈ। ਨਵੇਂ ਕਮਰੇ ਨੂੰ ਕਰਨ ਦੀ ਰਸਮ ਮੰਤਰੀ ਸਾਹਿਬ
ਬੋਲੇ ਸੋ ਨਿਹਾਲ। ਖਾਓ, ਖਾਓ, ਖਾਓ। ਲਓ ਜੀ, ਸਾਰੇ ਜਣੇ ਖਾਓ।
ਭਾਵੇਂ ਕਿ ਮੰਤਰੀ ਸਾਹਿਬ ਦਾ ਸ਼ਡਿਊਲ ਬਹੁਤ ਬਿਜ਼ੀ ਹੁੰਦਾ ਹੈ।
ਆਓ ਮੈਡਮ, ਆ ਜਾਓ ਨਾਲ।
ਸਾਫ ਹੋਏ ਨਾਲ।
ਸਾਹਿਬ ਆ ਜਾਓ।
ਰਸਮਾਂ ਜਿਹੜੀਆਂ ਨੇ, ਉਹਨਾਂ ਵੱਲੋਂ ਪੂਰੇ ਜੋਸ਼ ਖਰੋਸ਼ ਦੇ ਨਾਲ।
ਹੋ ਜਾਓ, ਅੱਗੇ ਆ ਜਾਓ ਜੀ, ਅੱਗੇ।
ਹੋਰ ਬਾਈ, ਹੋਰ।
ਮੈਡਮ, ਇੱਧਰ ਆ ਜਾਓ, ਅੱਗੇ ਆ ਜਾਓ ਜੀ।
ਬੋਲੇ ਸੋ ਨਿਹਾਲ।
bpeo ਸਾਹਿਬ
ਦੇਖੋ ਮੈਮ, ਸਾਹਮਣੇ ਦੇਖਿਓ ਜੀ ਸਾਰੇ ਜਣੇ।
ਦੇ ਬਲਾਕ machhiwara ਸਕੂਲ ਦੇ ਵਿੱਚ ਜਿਹੜਾ ਇਹ ਸਾਰੇ ਵਿਕਾਸ ਦੇ ਕੰਮ ਜਿਹੜੇ ਨੇ ਉਹ ਜਾ ਰਹੇ ਨੇ। ਆਪਣੀ ਸੀਟਾਂ ਤੇ ਲਾਓ ਤੇ ਸਾਰੇ ਜਿਹੜੇ ਪਤਵੰਤੇ ਆਏ ਨੇ, ਉਹ ਵੀ ਆਪਣੀ ਆਪਣੀ ਸੀਟ ਜਿਹੜੀ ਆ ਉਹ ਲੈਣ ਤੇ ਮੰਤਰੀ ਸਾਹਿਬ ਦਾ ਜੀ ਆਇਆਂ ਇਸਤਕਬਾਲ। ਲਗਭਗ ਅੱਜ ਉਹਨਾਂ ਦਾ ਛੇਵਾਂ ਪ੍ਰੋਗਰਾਮ ਹੈ ਜਿਹੜਾ ਇਹ raiyan school ਦਾ। ਮੰਤਰੀ ਸਾਹਿਬ ਦੇ ਬਿਜੀ ਸ਼ਡਿਊਲ ਹੁੰਦੇ ਆ ਪਹਿਲਾਂ ਹੀ ਇਹ ਗੱਲ ਜਤਾਈ ਆ ਵੀ ਬਹੁਤ ਥੋੜਾ ਸਮਾਂ ਮੈਂ ਤੁਹਾਡੇ ਨਾਲ ਗੁਜ਼ਾਰਨਾ ਹੈ ਔਰ ਸਾਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਗਾਹਾਂ ਸੀਐਮ ਸਾਹਿਬ ਦੀ ਮੀਟਿੰਗ ਹੈ। ਹੁਣ ਮੈਂ ਕੁਸ਼ਲਦੀਪ ਸ਼ਰਮਾ ਜੀ ਨੂੰ ਕਹਾਂ ਕਿ ਉਹ ਜੀ ਆਇਆਂ ਨੂੰ ਕਹਿੰਦੇ ਹੋਏ ਮੰਤਰੀ ਸਾਹਿਬ ਦਾ ਸਵਾਗਤ ਕਰਨਗੇ। ਕੁਸ਼ਲਦੀਪ ਸ਼ਰਮਾ।
ਬਾਹਰੋਂ ਆਏ ਪਤਵੰਤੇ ਸੱਜਣਾਂ ਨੂੰ ਸਤਿ ਸ਼੍ਰੀ ਅਕਾਲ। ਤੇ ਮੈਂ ਗ੍ਰਾਮ ਪੰਚਾਇਤ ਸਕੂਲ ਕਮੇਟੀ ਸਕੂਲ ਵੱਲੋਂ ਮੰਤਰੀ ਸਾਹਿਬ ਨੂੰ ਜੀ ਆਇਆਂ ਆਖਦਾ, welcome ਕਹਿੰਦਾ ਹਾਂ। ਤੇ ਸਾਡੇ ਜਿਹੜੇ ਮੰਤਰੀ ਨੇ, ਇਹ ਸਾਡੇ ਹਲਕੇ ਦੀ ਨਹੀਂ, ਸਾਡੇ ਪੰਜਾਬ ਦੀ ਸ਼ਾਨ ਨੇ ਜੀ। ਤੇ ਪੰਜਾਬ ਦੇ ਸਭ ਤੋਂ ਜਿਹੜੇ ਤਿੰਨ ਵੱਡੇ ਪੋਰਟਫੋਲੀਓ ਨੇ, ਉਹ ਇਹਨਾਂ ਦੇ ਕੋਲ ਹੀ ਨੇ। ਤੇ ਬਹੁਤ ਹੀ ਖੁਸ਼ੀ ਦੀ ਗੱਲ ਆ, ਬੜਾ ਸੁਭਾਗਾ ਦਿਨ ਆ ਜੀ, ਮੰਤਰੀ ਸਾਹਿਬ ਸਾਡੇ ਸਕੂਲ ਚ ਆਏ ਨੇ। ਤੇ ਜਿਸ ਤਰੀਕੇ ਨਾਲ ਆਪਾਂ ਨੂੰ ਪਤਾ ਹੀ ਹੈ ਵੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਦੇ ਸਕੂਲਾਂ ਨੂੰ ਸਮੇਂ ਦੇ ਹਾਣ ਦਾ ਬਣਾਇਆ ਜਾ ਰਿਹਾ ਹੈ। ਇਸ ਤਹਿਤ ਇਸ ਸਕੂਲ ਨੂੰ ਨਵਾਂ ਕਲਾਸਰੂਮ ਤੇ ਹੋਰ ਤਰ੍ਹਾਂ ਦੀਆਂ ਵਿਸ਼ੇਸ਼ ਗ੍ਰਾਂਟਾਂ ਪ੍ਰਾਪਤ ਹੋਈਆਂ ਨੇ। ਪੂਰੀ ਕਮੇਟੀ ਗ੍ਰਾਮ ਪੰਚਾਇਤ ਵੱਲੋਂ ਮੰਤਰੀ ਸਾਹਿਬ ਦਾ ਮੈਂ ਜੀ ਆਇਆਂ ਆਖਦਾ ਹਾਂ। ਤੇ ਪੰਜਾਬ ਸਰਕਾਰ ਵੱਲੋਂ ਬੜੀ ਖੁਸ਼ੀ ਹੋ ਰਹੀ ਹੈ ਜੀ, ਪੰਜਾਬ ਦੀ ਜਿਹੜੀ education ਡਿਪਾਰਟਮੈਂਟ ਆ, ਉਹਦੇ ਇਤਿਹਾਸ ਵਿੱਚ ਪਹਿਲੀ ਵਾਰ ਇੱਕ ਡਿਸੀਜਨ ਲਏ ਗਏ ਨੇ, ਜਿਹਦੇ ਵਿੱਚ ਦੇਖਿਆ ਜਾਵੇ ਜਿਹੜੇ ਸੈਨੀਟਰੀ ਵਰਕਰ ਨੇ। ਮੰਤਰੀ ਸਾਹਿਬ ਵੀ ਦੱਸਣਾ ਚਾਹੁੰਦਾ ਵੀ ਪੰਜਾਬ ਅੱਜ ਤੱਕ ਕਦੇ ਵੀ ਸਰਕਾਰੀ ਸਕੂਲਾਂ ਨੂੰ ਸੈਨੀਟਰੀ ਵਰਕਰ ਨਹੀਂ ਮਿਲੇ ਸੀਗੇ। ਟੀਚਰ ਨੂੰ ਆਪਣੇ ਲੈਵਲ ਤੇ ਕਨਸੀਡਰ ਕੀਤਾ ਜਾਂਦਾ ਸੀਗਾ, ਪ੍ਰਬੰਧ ਕਰਨੇ ਪੈਂਦੇ ਸੀਗੇ। ਤੇ ਆਪ ਦੀ ਸਰਕਾਰ ਦੁਆਰਾ ਹੀ ਅਜਿਹੇ ਜਿਹੜੇ ਕ੍ਰਾਂਤੀਕਾਰੀ ਫੈਸਲੇ ਲਏ ਗਏ ਆ, ਜਿਹਦੇ ਵਿੱਚ ਸਪੈਸ਼ਲੀ ਚਾਰ ਦੀਵਾਰੀ ਦੀਆਂ ਗ੍ਰਾਂਟਾਂ, ਕਮਰਿਆਂ ਦੀਆਂ ਗ੍ਰਾਂਟਾਂ, ਲੈਬਸ ਦੀਆਂ ਗ੍ਰਾਂਟਾਂ। ਤੇ ਜਿਸ ਤਰੀਕੇ ਨਾਲ ਮੰਤਰੀ ਸਾਹਿਬ ਨੇ ਅੱਜ 6 ਪ੍ਰੋਗਰਾਮ ਕੀਤੇ, ਪਹਿਲਾਂ ਮਾਨਗੜ੍ਹ, ਕਟਾਣੀ ਕਲਾਂ, ਖੁਰਦ ਤੇ ਕਾਫੀ ਮਤਲਬ ਕਿ ਕਰਕੇ ਆਏ ਨੇ ਜਿਹੜੇ ਉਦਘਾਟਨ। ਤੇ ਮੈਂ ਦੁਬਾਰਾ ਫਿਰ ਸਾਰੇ ਬੱਚਿਆਂ ਨੂੰ ਸਕੂਲ ਕਮੇਟੀ ਵੱਲੋਂ, ਵੀਰ ਕੁਮਾਰ ਜੀ ਵੱਲੋਂ ਆਪ ਜੀ ਨੂੰ ਬਹੁਤ ਬਹੁਤ ਜੀ ਆਇਆਂ ਆਖਦਾ ਹਾਂ ਤੇ ਬੜਾ ਸੁਭਾਗਾ ਦਿਨ ਹੈ ਜੀ, ਤੁਸੀਂ ਸਾਡੇ ਕੋਲ ਆਏ। Most welcome sir, most welcome.
Thank you ਜੀ। ਸਾਡੇ ਕੋਲ ਜਸਪਾਲ ਸਿੰਘ ਜੀ ਕੌਂਸਲਰ ਲੁਧਿਆਣਾ ਤੋਂ ਪਹੁੰਚੇ, ਉਹਨਾਂ ਨੂੰ ਜੀ ਆਇਆਂ ਨੂੰ ਦਾ ਸਵਾਗਤ। ਤਾਂ ਹੁਣ ਮੈਂ ਬਹੁਤ ਹੀ ਸਾਡੇ ਵਜ਼ੀਰ ਸ੍ਰੀ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮੰਤਰੀ ਪੰਜਾਬ ਸਰਕਾਰ, ਉਹਨਾਂ ਨੂੰ ਬੇਨਤੀ ਕਰਾਂ ਕਿ ਉਹ ਹਾਊਸ ਨੂੰ ਸੰਬੋਧਨ ਕਰਨ। ਹਰਦੀਪ ਸਿੰਘ ਜੀ ਮੁੰਡੀਆਂ।
ਬਹੁਤ ਬਹੁਤ ਧੰਨਵਾਦ। ਪਿੰਡ ਦੇ ਸਰਪੰਚ ਸਾਹਿਬ ਹਰਿੰਦਰ ਸਿੰਘ ਰਾਏ, ਪੂਰੀ ਪੰਚਾਇਤ ਮੈਂਬਰ, ਪਿੰਡ ਦੇ ਸਮੂਹ ਸੱਜਣ, ਮੇਰੀਆਂ ਭੈਣਾਂ, ਮਾਤਾਵਾਂ ਔਰ ਬੱਚਿਆਂ ਦੇ ਪੇਰੈਂਟਸ ਔਰ ਨਾਲ school ਦਾ ਸਮੂਹ ਸਟਾਫ, ਆਓ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਹੀ ਭਾਗਾਂ ਭਰਿਆ ਦਿਹਾੜਾ ਕਹੂੰਗਾ ਕਿ ਆਪ ਸਭ ਦੇ ਦਰਸ਼ਨ ਹੋਏ, school ਦੇ ਕਮਰਿਆਂ ਦੇ ਉਦਘਾਟਨ ਕੀਤੇ, ਬਾਉਂਡਰੀ ਵਾਲ ਦੀ ਪੇਮੈਂਟ ਆਈ, ਕਿਉਂਕਿ ਇਹ ਗ੍ਰਾਂਟ ਆਮ ਆਦਮੀ ਪਾਰਟੀ ਸਰਕਾਰ 'ਚ, ਜਿਵੇਂ ਮਾਸਟਰ ਜੀ ਦੱਸ ਰਹੇ ਸੀਗੇ ਕਿ ਬਹੁਤ ਆਸਾਨੀ ਨਾਲ, ਬੜਾ ਵਧੀਆ ਤਰੀਕੇ ਨਾਲ ਜਿਹੜਾ ਗੂਗਲ ਐਪ ਲੋਡ ਕਰਵਾਤਾ ਕਿ school ਦੇ ਵਿੱਚ ਬੱਚਿਆਂ ਦੇ ਹਿਸਾਬ ਨਾਲ ਜਿਹੜੀ ਆ ਉਹਨਾਂ ਦੀ ਸੁਵਿਧਾ ਵਾਸਤੇ ਜੋ ਵੀ ਚੀਜ਼ ਦੀ ਲੋੜ ਹੈ, ਚਾਹੇ school ਦੇ ਰੂਮ ਦੀ ਲੋੜ ਹੈ, school ਦੀ ਬਾਉਂਡਰੀ ਵਾਲ ਦੀ ਲੋੜ ਹੈ, ਅਧਿਆਪਕਾਂ ਦੀ ਲੋੜ ਹੈ, ਹਰ ਚੀਜ਼ ਆਨਲਾਈਨ ਕਰਤੀ। ਨਹੀਂ ਤੇ ਪਹਿਲਾਂ ਪੁਰਾਣੀਆਂ ਸਰਕਾਰਾਂ 'ਚ ਕੀ ਹੁੰਦਾ ਸੀ ਕਿ ਜੇ ਇੱਕ school ਦੀ ਗ੍ਰਾਂਟ ਵਾਸਤੇ ਕਦੀ ਕਿਸੇ ਦੀਆਂ ਮਿੰਨਤਾਂ, ਕਦੀ ਕਿਸੇ ਐਮਐਲਏ ਦੀਆਂ, ਕਦੀ ਕਿਸੇ ਐਮਪੀ ਦੀਆਂ, ਸਰਪੰਚ ਸਾਹਿਬ ਵਾਰ-ਵਾਰ school ਦੇ ਅਧਿਆਪਕ ਸਾਹਿਬਾਨ ਸਰਪੰਚ ਸਾਹਿਬ ਨੂੰ ਕਹਿੰਦੇ ਹੁੰਦੇ ਸੀ ਤੇ ਸਰਪੰਚ ਸਾਹਿਬ ਮਤੇ ਪਾ ਕੇ ਵਾਰ-ਵਾਰ ਕਈ ਕਈ ਸਾਲ ਇੱਕ school ਦੇ ਇੱਕ ਕਮਰੇ ਵਾਸਤੇ ਗ੍ਰਾਂਟ ਲੈਣ ਲੱਗ ਜਾਂਦਾ ਸੀ। ਪਹਿਲੀ ਸਰਕਾਰ ਹੈ ਮੁੱਖ ਮੰਤਰੀ ਸਰਦਾਰ bhagwant singh maan ਜੀ ਨੇ, ਜਿਨ੍ਹਾਂ ਨੇ ਬਹੁਤ ਹੀ ਆਸਾਨ ਗੂਗਲ ਐਪ ਲੋਡ ਕਰਕੇ ਬੱਚਿਆਂ ਦੇ ਲਈ ਜਿੰਨੀ ਮਰਜ਼ੀ, ਜਿੰਨੀ ਲੋੜ ਆ, ਉਨੀ ਗ੍ਰਾਂਟਸ ਆ ਰਹੀ ਹੈ। ਹੁਣ ਇਸ school ਦੇ ਵਿੱਚ 8,26,000 ਰੁਪਏ ਦੀ ਗ੍ਰਾਂਟ, ਕਿਉਂਕਿ 2022 ਦੇ ਵਿੱਚ ਅਸੀਂ ਪਿੰਡ ਪਿੰਡ ਜਾਂਦੇ ਸੀ, ਗਲੀ ਮੁਹੱਲੇ ਜਾਂਦੇ ਸੀ, ਅਸੀਂ ਕੋਈ ਹੋਕਾ ਦਿੰਦੇ ਸੀ, ਇੱਕ ਬੇਨਤੀ ਕਰਦੇ ਸੀ ਕਿ ਇੱਕ ਮੌਕਾ ਕੇਜਰੀਵਾਲ ਜੀ ਨੂੰ ਦਿਓ, ਇੱਕ ਮੌਕਾ ਭਗਵੰਤ ਮਾਨ ਜੀ ਨੂੰ ਦਿਓ, ਅਸੀਂ ਪਿੰਡਾਂ ਦੇ ਸਰਕਾਰੀ ਹਸਪਤਾਲਾਂ ਦੇ ਵਿੱਚ, ਸਰਕਾਰੀ ਸਕੂਲਾਂ 'ਚ ਸੁਧਾਰ ਲਿਆਵਾਂਗੇ। ਸੋ ਉਸੇ ਤਹਿਤ ਜਿਹੜੀ ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਜਿਹੜਾ ਬਣ ਰਿਹਾ, ਹਰ school ਦੇ ਵਿੱਚ ਲੱਖਾਂ ਕਰੋੜਾਂ ਰੁਪਏ ਦੀ ਗ੍ਰਾਂਟ ਆ ਰਹੀ ਹੈ ਤਾਂ ਜੋ ਬੱਚਿਆਂ ਨੂੰ ਵਧੀਆ education ਮਿਲ ਸਕੇ। ਸੋ ਪਿੰਡ raiyan ਦੇ ਵਿੱਚ ਤੇ ਵੈਸੇ ਹੀ ਮੁੱਖ ਮੰਤਰੀ ਸਰਦਾਰ bhagwant singh maan ਜੀ ਦੇ ਦੋਸਤ ਦਾ ਪਿੰਡ ਆ, ਉਹਨਾਂ ਦਾ ਆਪਣਾ ਪਿੰਡ ਆ। ਜਦੋਂ ਵੀ ਕਿਤੇ ਮੈਨੂੰ ਮਿਲਦੇ ਨੇ, ਉਹ ਸਪੈਸ਼ਲ ਪੁੱਛਦੇ ਆ, raiyan ਦਾ ਕੀ ਹਾਲ ਹੈ, ਰਾਏ ਦਾ ਕੀ ਹਾਲ ਹੈ, ਕਿਉਂਕਿ ਬਹੁਤ ਵਾਰ ਦੇਖਿਆ ਅਸੀਂ ਉੱਥੇ ਦੇਖਦੇ ਰਹਿ ਜੀਦਾ ਤੇ ਸਰਪੰਚ ਸਾਹਿਬ ਨੂੰ ਸੀਐਮ ਸਾਹਿਬ ਹੈਲੀਕਾਪਟਰ 'ਚ ਬਿਠਾ ਕੇ ਨਾਲ ਹੀ ਲੈ ਜਾਂਦੇ, ਕਦੀ ਸੰਗਰੂਰ, ਕਦੀ ਚੰਡੀਗੜ੍ਹ। ਸੋ ਬਹੁਤ ਪਿਆਰ ਹੈ ਇਹਨਾਂ ਦਾ। ਸੋ ਹੋਰ ਵੀ ਮੈਂ ਤੇ ਬੇਨਤੀ ਕਰੂੰਗਾ ਕਿ ਜਿੰਨੇ ਵੀ ਪਿੰਡ ਦੇ ਕੰਮ ਰਾਏ ਸਾਹਿਬ ਦੇ ਮਗਰ ਪੈ ਕੇ ਇਹਨਾਂ ਨੂੰ ਲਿਖ ਕੇ ਮਗਰ ਦੇ ਕਰੋ ਕਿ ਹੁਣ ਸਰਪੰਚ ਵੀ ਨੇ, ਮੁੱਖ ਮੰਤਰੀ ਪੰਜਾਬ ਦੇ ਭਰਾ ਨੇ, ਜੋ ਜਿੰਨੀਆਂ ਮਰਜ਼ੀ ਗ੍ਰਾਂਟਸ ਲੈ ਆ ਸਕਦੇ ਨੇ ਪਿੰਡ 'ਚ। ਮੈਂ ਤੇ ਇੱਕ ਸੇਵਾਦਾਰ ਹਾਂ, ਮੈਂ ਤੇ ਕੋਸ਼ਿਸ਼ ਕਰ ਰਿਹਾ ਕਿ ਵੱਧ ਤੋਂ ਵੱਧ ਇਸ ਪਿੰਡ ਲਈ ਮੈਂ ਵੀ ਲੱਗਾ ਰਵਾਂ। ਮੈਂ ਵੀ ਇਹੀ ਬੇਨਤੀ ਕਰਦਾ ਕਿ ਕੋਈ ਵੀ ਕੰਮ ਹੋਵੇ ਜ਼ਰੂਰ ਦੱਸਿਆ ਕਰੋ। ਸਕੂਲਾਂ ਦਾ ਸੁਧਾਰ ਬਹੁਤ ਵਧੀਆ ਹੋ ਰਿਹਾ। 20,000 ਸਕੂਲਾਂ ਦੇ ਵਿੱਚ 28 ਲੱਖ ਬੱਚਾ ਜਿਹੜਾ ਸਕੂਲਾਂ 'ਚ ਪੜ੍ਹਦਾ, ਤੇ ਬੱਚਿਆਂ ਦੇ ਮਿਨਾਰ ਨੂੰ ਉੱਚਾ ਚੱਕਣ ਲਈ, ਬੱਚਿਆਂ ਦੀ ਸਿੱਖਿਆ ਨੂੰ ਹਰ ਸਕੂਲ ਦੇ ਵਿੱਚ ਜਿਹੜਾ ਜਿਵੇਂ school ਆਫ ਐਮੀਨੈਂਸ ਬਣਦੇ ਆ, 118 ਸਕੂਲ ਆਫ ਐਮੀਨੈਂਸ ਬਣੇ, ਤੇ ਹਰ ਸਕੂਲ ਦੇ ਵਿੱਚ ਲਗਭਗ 17,000 ਸਕੂਲਾਂ ਦੇ ਵਿੱਚ ਜਿਹੜਾ ਵਾਈਫਾਈ ਲੱਗ ਚੁੱਕਾ। ਹਰ ਸਕੂਲ ਦੀ ਜਿਹੜੀ ਚਾਰ ਦੀਵਾਰੀ ਜਿਹੜੀ ਆ ਬਣ ਚੁੱਕੀ ਆ, ਜਿਹੜੀ ਪੁਰਾਣੀਆਂ ਸਰਕਾਰਾਂ ਦੇ ਟਾਈਮ ਤੇ ਸਕੂਲਾਂ ਦੀ ਚਾਰ ਦੀਵਾਰੀ ਵੀ ਨਹੀਂ ਸੀ, ਬੱਚਿਆਂ ਦੀ ਕੋਈ ਸੇਫਟੀ ਵਾਲਾ ਮਾਹੌਲ ਨਹੀਂ ਸੀ, ਬੱਚੇ ਤੱਪੜਾਂ ਤੇ ਬੈਠਦੇ ਸੀ। ਹੁਣ 12,700 ਕੱਚੇ ਅਧਿਆਪਕਾਂ ਨੂੰ ਪੱਕੇ ਕਰਕੇ ਉਹਨਾਂ ਦੀ ਤਨਖਾਹ ਵਿੱਚ ਵਾਧਾ ਕੀਤਾ ਗਿਆ। 20,000 ਤੋਂ ਵੀ ਵੱਧ ਅਧਿਆਪਕ ਨਵੇਂ ਭਰਤੀ ਕੀਤੇ ਗਏ। ਨਹੀਂ ਤੇ ਪਹਿਲਾਂ ਜਦੋਂ ਵੀ ਮੈਂ ਜਦੋਂ ਤੁਸੀਂ ਮੈਨੂੰ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ ਤੇ ਜਿਹੜੇ ਪਿੰਡ ਵੀ ਮੈਂ ਜਾਂਦਾ ਸੀ, ਜਿਸ
ਬਹੁਤ ਬਹੁਤ ਸ਼ੁਕਰੀਆ ਸਰ। ਸਰ, ਇੱਕ ਸਕੂਲ ਸਟਾਫ ਵੱਲੋਂ ਤੁਹਾਡਾ ਸਨਮਾਨ ਕੀਤਾ ਜਾਣਾ, ਤੁਹਾਨੂੰ ਇੱਕ ਮੋਮੈਂਟੋ ਜਿਹੜਾ ਉਹ ਸਾਡੇ ਸਕੂਲ ਦੀ ਯਾਦ ਦਿਵਾਉਂਦਾ ਰਿਹਾ ਕਰੂਗਾ ਜੀ। ਤੇ ਸਾਰੇ ਸਟਾਫ ਨੂੰ ਮੇਰੀ ਬੇਨਤੀ ਹੈ ਵੀ ਆਓ, ਸਾਰੇ ਅਧਿਆਪਕ ਸਾਹਿਬਾਨ ਆਓ ਜੀ, ਤੇ ਆਪਾਂ ਮੰਤਰੀ ਸਾਹਿਬ ਦਾ ਸਨਮਾਨ ਜਿਹੜਾ ਉਹ ਕਰੀਏ।
ਆਓ ਮੈਡਮ, ਆਓ ਨਾਲ ਹੀ ਆਓ, ਸਾਰੇ ਆਓ ਜੀ। ਵੇਟ ਕਰਿਓ ਸਰ। ਮੈਮ, ਸਾਹਮਣੇ ਜੀ। Okay sir.
ਅਗਲਾ ਸਨਮਾਨ ਅਸੀਂ ਸਰਦਾਰ ਹਰਵਿੰਦਰ ਸਿੰਘ ਜੀ ਰਾਏ, ਸਰਪੰਚ ਗ੍ਰਾਮ ਪੰਚਾਇਤ raiyan, ਉਹਨਾਂ ਨੂੰ ਵੀ ਸਨਮਾਨ ਜਿਹੜਾ ਚਿੰਨ੍ਹ ਭੇਟ ਕਰਨਾ ਹੈਗਾ। ਬੀਪੀਓ ਸਾਹਿਬ ਨਾਲ ਨੇ ਤੇ ਸਾਰਾ ਸਟਾਫ ਇਹ ਸਨਮਾਨ ਦੀ ਰਸਮ ਜਿਹੜਾ ਕਰ ਰਿਹਾ। ਅੱਜ ਦਾ ਸਾਡਾ ਜਿਹੜਾ ਸਮਾਗਮ ਹੈ, ਇਹ ਸਮਾਪਤ ਹੁੰਦਾ ਹੈ, ਕਿਉਂਕਿ ਮੰਤਰੀ ਸਾਹਿਬ ਦਾ ਬੜਾ ਰੁਝੇਵਿਆਂ ਭਰਿਆ ਦਿਨ ਆ। ਲਗਭਗ 6 ਸਕੂਲ ਅੱਜ ਕਵਰ ਕੀਤੇ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ। ਰੋਜ਼ਾਨਾ ਹੀ ਹਲਕਾ ਸਾਹਨੇਵਾਲ ਬਹੁਤ ਵੱਡਾ ਹਲਕਾ, ਇੱਥੇ ਘੱਟੋ ਘੱਟ ਰੋਜ਼ਾਨਾ ਹੀ ਪੰਜ ਪੰਜ ਛੇ ਛੇ ਸਕੂਲ ਜਿਹੜੇ ਨੇ ਉਹ ਕਵਰ ਕੀਤੇ ਜਾਂਦੇ ਨੇ।